ਪ੍ਰਧਾਨ ਅਮਰਿੰਦਰ ਸਿੰਘ Raja warring ਕਹਿੰਦੇ ਨੇ ਕਿ 80 ਸੀਟਾਂ ਤੇ ਨਵੇਂ ਚਿਹਰੇ ਦੇਵਾਂਗੇ। ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਇਸ ਬਿਆਨ ਨੂੰ? ਪ੍ਰੈਕਟੀਕਲ ਹੈਗਾ ਵਾ ਕਿ ਕੱਲਾ ਹਵਾ ਹਵਾ ਦੇ ਵਿੱਚ ਦਿੱਤਾ ਗਿਆ ਬਿਆਨ ਹੈ?
ਜੋ Raja warring ਸਾਹਿਬ ਨੇ ਬਿਆਨ ਦਿੱਤਾ ਹੈ, ਉਹਦੀ ਡੈਪਥ ਵਿੱਚ ਜਾ ਕੇ ਦੇਖੋ, ਉਹ ਸਹੀ ਨਹੀਂ।
ਪਰ ਆਪਸੀ ਗੁੱਟਬਾਜ਼ੀ ਨੂੰ ਲੈ ਕੇ ਬੜੀ ਗੱਲਾਂ ਹੋ ਰਹੀਆਂ।
ਜਿੱਥੇ ਚਾਰ ਭਾਂਡੇ ਹੁੰਦੇ ਆ, ਮਾੜੇ ਮੋਟੇ ਖੜਕਦੇ ਹੁੰਦੇ, ਪਰ ਪ੍ਰਾਪੋਗੰਡਾ ਬੀਜੇਪੀ ਦਾ ਤੇ ਆਮ ਆਦਮੀ ਪਾਰਟੀ ਦਾ। ਅਸੀਂ ਬਿਲਕੁਲ ਸਾਰੇ ਜਣੇ ਇਕੱਠੇ ਆ।
2026 ਦੀ ਸ਼ੁਰੂਆਤ ਹੋ ਚੁੱਕੀ ਹੈ ਤੇ 2027 ਦੇ ਵਿੱਚ ਵਿਧਾਨ ਸਭਾ ਦੀਆਂ ਪੰਜਾਬ ਦੀਆਂ ਚੋਣਾਂ ਹੋਣੀਆਂ। ਉਸ ਤੋਂ ਪਹਿਲਾਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਕਾਂਗਰਸ ਲਗਾਤਾਰ ਵਿਉਂਤਬੰਦੀ ਬਣਾਉਂਦੀ ਹੋਈ ਨਜ਼ਰ ਆ ਰਹੀ ਹੈ, ਚਾਹੇ ਆਮ ਆਦਮੀ ਪਾਰਟੀ ਸਰਕਾਰ ਦੀ ਕਾਰਗੁਜ਼ਾਰੀ ਹੋਵੇ, ਚਾਹੇ ਕੇਂਦਰ ਦੇ ਵੱਲੋਂ ਲਿਆਂਦੀ ਗਈ ਵਿਕਸਿਤ ਭਾਰਤ ਜੀ ਰਾਮ ਜੀ ਸਕੀਮ ਦਾ ਵਿਰੋਧ ਹੋਵੇ। ਤਾਂ ਤਮਾਮ ਮੁੱਦਿਆਂ ਤੇ ਗੱਲ ਕਰਨ ਲਈ ਸਾਡੇ ਨਾਲ ਮੌਜੂਦ ਨੇ ਸਾਬਕਾ MLA Kuldeep vaid. ਵੈਦ ਸਾਹਿਬ, ਸਵਾਗਤ ਹੈ ਤੁਹਾਡਾ।
ਤੁਹਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਵੈਦ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਵਿਕਸਿਤ ਭਾਰਤ ਜੀ ਰਾਮ ਜੀ ਸਕੀਮ ਦਾ ਕਾਂਗਰਸ ਵਿਰੋਧ ਕਰ ਰਹੀ ਹੈ, ਪਰ ਬੀਜੇਪੀ ਵਾਲੇ ਕਹਿੰਦੇ ਨੇ ਕਿ ਇਹ ਸਕੀਮ ਜਿਹੜੀ ਹੈ ਗਰੀਬਾਂ ਦੇ, ਦਲਿਤਾਂ ਦੇ ਹੱਕ ਦੇ ਵਿੱਚ ਹੈ, ਕਾਂਗਰਸ ਦੀ ਲੂਟ ਬੰਦ ਕਰਨ ਵਾਸਤੇ ਇਹ ਸਕੀਮ ਬਣਾਈ ਗਈ ਹੈ।
ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਇੱਕ ਬੇਨਤੀ ਕਰਨੀ ਚਾਹੂੰਗਾ ਕਿ ਮਨੂ ਸਮ੍ਰਿਤੀ ਬਾਰੇ ਜ਼ਰੂਰ ਪੜ੍ਹ ਲਓ। ਉਸ ਸਮੇਂ ਦੇ ਵਿੱਚ ਉਦੋਂ ਦੇ ਰਾਜਿਆਂ ਨੇ ਜਾਤ ਪਾਤ ਬਣਾਈ, ਗਰੀਬਾਂ ਨੂੰ ਗਰੀਬ ਰੱਖਣ ਦੀ ਸਕੀਮ ਬਣਾਈ, ਅਮੀਰਾਂ ਨੂੰ ਅਮੀਰ ਰੱਖਣ ਦੀ ਸਕੀਮ ਬਣਾਈ। ਕਿਉਂ? ਕਿ ਉਹ ਚਾਹੁੰਦੇ ਨਹੀਂ ਸੀਗੇ ਕਿ ਸਾਡੇ ਦਲਿਤ ਪਰਿਵਾਰ, ਸਾਡੇ ਗਰੀਬ ਪਰਿਵਾਰ ਐਜੂਕੇਸ਼ਨ ਲੈਣ, ਇਕਨੋਮਿਕਸ ਉਹਨਾਂ ਦੀ ਠੀਕ ਹੋਵੇ, ਇਕਨੋਮਿਕਲੀ ਉਹ ਸਾਊਂਡ ਹੋਣ। ਉਹ ਜਿਹੜੀ ਰਾਜਨੀਤੀ ਸੀ ਨਾ ਗਰੀਬਾਂ ਨੂੰ ਗਰੀਬ ਰੱਖਣ ਦੀ, ਤਾਂ ਕਿ ਰਾਜਿਆਂ ਨੂੰ ਕੋਈ ਚੈਲੰਜ ਨਾ ਕਰ ਸਕੇ, ਉਹੀ ਜਿਹੜੀ ਸਕੀਮ ਹੈ ਉਹ ਆਰਐਸਐਸ ਦੀ ਤੇ ਬੀਜੇਪੀ ਦੀ ਹੈ। ਤੁਹਾਨੂੰ ਯਾਦ ਹੋਏਗਾ, ਮੋਦੀ ਸਾਹਿਬ ਜਦੋਂ ਪ੍ਰਾਈਮ ਮਿਨਿਸਟਰ ਬਣੇ ਤਾਂ ਇਹਨਾਂ ਨੇ ਮਨਰੇਗਾ ਦੀ ਸਕੀਮ ਦੀ ਖਿੱਲੀ ਉਡਾਈ ਸੀ ਤੇ ਇਹ ਕਿਹਾ ਸੀ ਮੋਦੀ ਸਾਹਿਬ ਨੇ ਔਨ ਕੈਮਰਾ ਕਿ ਇਸ ਸਕੀਮ ਨੂੰ ਬੰਦ ਕਰਨਾ ਚਾਹੀਦਾ। ਕਿਉਂ? ਉਹ ਜਿਹੜੀ ਮਨੁਸਮ੍ਰਿਤੀ ਵਾਲੀ ਸੋਚ ਆ ਨਾ, ਉਹ ਅੱਜ ਬੀਜੇਪੀ ਦੀ ਫਿਰ ਹੈਗੀ ਆ। ਇਹ ਨਹੀਂ ਚਾਹੁੰਦੇ ਕਿ ਗਰੀਬਾਂ ਦੇ ਕੋਲੇ ਪੈਸਾ ਆਵੇ, ਇਹ ਨਹੀਂ ਚਾਹੁੰਦੇ ਜਿਹੜੇ ਸਾਡੇ ਗਰੀਬ ਨੇ ਉਹ ਐਜੂਕੇਸ਼ਨ ਲੈਣ, ਇਹ ਨਹੀਂ ਚਾਹੁੰਦੇ ਕਿ ਸਾਡੇ ਗਰੀਬ ਤੇ ਜਿਹੜੇ ਦਲਿਤ ਭਰਾ ਨੇ, ਪਰਿਵਾਰ ਨੇ, ਉਹ ਚੰਗਾ ਕੱਪੜਾ ਪਾਉਣ। ਕਿਉਂ? ਜੇ ਗਰੀਬ ਪੜ੍ਹ ਗਏ, ਜੇ ਦਲਿਤ ਪਰਿਵਾਰ ਪੜ੍ਹ ਗਏ ਤੇ ਉਹਨਾਂ ਦੀ ਜਿਹੜੀ ਕੰਡੀਸ਼ਨ ਹੈ ਇਕਨੋਮਿਕਲੀ ਉਹ ਠੀਕ ਹੋ ਗਈ, ਤੇ ਇਹਨਾਂ ਨੂੰ ਵੋਟ ਕੌਣ ਪਾਊਗਾ? ਕਿਉਂਕਿ ਬੀਜੇਪੀ ਧਰਮ ਦੀ ਰਾਜਨੀਤੀ ਕਰਦੀ ਹੈ। ਲੋਕਾਂ ਨੂੰ, ਗਰੀਬਾਂ ਨੂੰ, ਦਲਿਤ ਪਰਿਵਾਰਾਂ ਨੂੰ ਧਰਮ ਦੀ ਰਾਜਨੀਤੀ ਵਿੱਚ ਉਲਝਾ ਕੇ ਵੋਟਾਂ ਲੈਂਦੇ ਨੇ। ਇਹ ਨਹੀਂ ਚਾਹੁੰਦੇ। ਇਹਨਾਂ ਨੇ ਹੁਣ ਕੀ ਸਕੀਮ ਲਗਾਈ ਕਿ ਸਿੱਧੇ ਤੌਰ ਤੇ ਤਾਂ ਇਹ ਮਨਰੇਗਾ ਨੂੰ ਬੰਦ ਨਹੀਂ ਕਰ ਸਕੇ। ਸਾਨੂੰ ਸ਼੍ਰੀ ਰਾਮ ਜੀ ਦੇ ਨਾਮ ਦੀ ਕੋਈ ਪ੍ਰੋਬਲਮ ਨਹੀਂ ਹੈ, ਬਹੁਤ ਚੰਗੀ ਗੱਲ, ਲੇਕਿਨ ਮਹਾਤਮਾ ਗਾਂਧੀ ਤੋਂ ਨਾਮ ਚੇਂਜ ਕਰਨ ਦੀ ਕੀ ਲੋੜ ਪੈ ਗਈ? ਕਿਉਂਕਿ ਇਹਨਾਂ ਦੀ ਮਾਨਸਿਕਤਾ ਉਹ ਹੈ।
ਇਹ ਚਾਹੁੰਦੇ ਆ, ਉੱਦਾਂ ਤਾਂ ਜਾ ਕੇ ਇਹ ਮਹਾਤਮਾ ਗਾਂਧੀ ਜੀ ਦੀ ਮੂਰਤੀ ਅੱਗੇ ਮੱਥੇ ਟੇਕਦੇ ਆ, ਲੇਕਿਨ ਅੰਦਰ ਇਹਨਾਂ ਦੇ ਕੋਈ ਡਿਫਰੈਂਸ ਕੀ ਜਾਵੇ, ਇਹਨੂੰ ਖਤਮ ਕੀਤਾ ਜਾਏ, ਪੰਡਿਤ ਜਵਾਹਰ ਲਾਲ ਨਹਿਰੂ ਦਾ ਨਾਮ ਖਤਮ ਕੀਤਾ ਜਾਏ, ਰਾਜੀਵ ਗਾਂਧੀ ਦਾ ਨਾਮ ਖਤਮ ਕੀਤਾ ਜਾਏ, ਸ਼੍ਰੀਮਤੀ ਇੰਦਰਾ ਗਾਂਧੀ ਦਾ ਨਾਮ ਖਤਮ ਕੀਤਾ ਜਾਏ। ਇਹ ਹੋਣਾ ਨਹੀਂ, ਇਹ ਹਿਸਟਰੀ ਹੈ। ਜਿੰਨਾ ਮਰਜ਼ੀ ਇਹ ਸਰਕਾਰ ਤਰੋੜ ਮਰੋੜ ਕੇ ਪੇਸ਼ ਕਰ ਲਵੇ ਹਿਸਟਰੀ ਨੂੰ, ਇਹ ਹਿਸਟਰੀ ਖਤਮ ਨਹੀਂ ਹੋਏਗੀ। ਸੋ ਇਹ ਜਿਹੜੀ ਸਕੀਮ ਹੈ, ਕਹਿ ਦਿੱਤਾ ਜੀ 100 ਦਿਨ ਪਹਿਲਾਂ ਸੀ, 125 ਦਿਨ ਹੁਣ ਕਰ ਦਿੱਤੇ, ਚੰਗੀ ਗੱਲ ਹੈ। ਲੇਕਿਨ ਨਾਲ ਗੰਡਾਸਾ ਚਲਾਤਾ। ਅੱਗੇ 10% ਸਟੇਟਾਂ ਹਿੱਸਾ ਪਾਉਂਦੀਆਂ ਸੀ, 90% ਸੈਂਟਰ ਸਰਕਾਰ ਪਾਉਂਦੀ ਸੀ। ਹੁਣ ਕਰਤਾ 40% ਸਟੇਟਾਂ ਪਾਉਣਗੀਆਂ, 60% ਸੈਂਟਰ ਸਰਕਾਰ ਪਾਏਗੀ। ਇਹ ਗੰਡਾਸਾ ਇਸ ਕਰਕੇ ਚਲਾਇਆ ਕਿ ਇਹਨਾਂ ਨੂੰ ਪਤਾ ਹੈ ਸੈਂਟਰ ਨੂੰ ਕਿ ਸਟੇਟਾਂ ਦੇ ਕੋਲੇ ਪੈਸੇ ਨਹੀਂ ਹੈ, ਸਟੇਟਾਂ 40% ਆਪਣਾ ਹਿੱਸਾ ਨਹੀਂ ਪਾ ਸਕਣਗੀਆਂ, ਨਹੀਂ ਪਾ ਸਕਣਗੀਆਂ, ਇਹਨਾਂ ਨੂੰ ਮੌਕਾ ਮਿਲ ਜੇਗਾ, ਦੇਖੋ ਜੀ ਇਹ ਤਾਂ ਪਾ ਨਹੀਂ ਸਕੀ, ਅਸੀਂ ਤਾਂ ਬਹੁਤ ਵਧੀਆ ਸਕੀਮ ਬਣਾਈ ਸੀ, ਅਸੀਂ ਤਾਂ ਬੜੇ ਰਖਵਾਲੇ ਹਾਂ, ਪਰ ਸਟੇਟਾਂ ਨੇ ਨਹੀਂ ਕੀਤਾ। ਇਹਨਾਂ ਨੇ ਇਹ ਸਕੀਮ ਸਿੱਧੇ ਤੌਰ ਤੇ ਖਤਮ ਕਰ ਦਿੱਤੀ। ਚੰਗਾ ਹੁੰਦਾ ਮੈਂ ਬੀਜੇਪੀ ਦੇ ਨਾਅਰੇ ਲਾਉਂਦਾ ਜੇ ਇਹ 150 ਦਿਨ ਕਰ ਦਿੰਦੇ ਤੇ ਸਾਰਾ ਪੈਸਾ 90% ਸੈਂਟਰ ਸਰਕਾਰ ਦੇਵੇ, ਕੋਈ ਪ੍ਰੋਬਲਮ ਨਹੀਂ। 15,000 ਕਰੋੜ ਰੁਪਈਆ, ਮੇਰਾ ਖਿਆਲ ਸ਼ਾਇਦ ਨੈਟ ਤੇ ਮੈਂ ਚੈੱਕ ਕਰੂੰਗਾ ਇੰਨੀ ਫਿਗਰ ਹੋਏਗੀ, ਤਕਰੀਬਨ ਫਿਗਰ ਜ਼ਿਆਦਾ ਹੋਏਗੀ। ਉਹ ਕਾਰਪੋਰੇਟਰਾਂ ਦਾ ਤਾਂ ਮਾਫ ਕਰ ਦਿੱਤਾ, ਆ ਗਰੀਬਾਂ ਦੇ ਉੱਤੇ ਗੰਡਾਸਾ ਰੱਖ ਦਿੱਤਾ। ਇਹ ਕਿਹੋ ਜਿਹੀ ਰਾਜਨੀਤੀ ਹੈ? ਇਹਨਾਂ ਦੀ ਜਿਹੜੀ ਰਾਜਨੀਤੀ ਹੈ ਬੀਜੇਪੀ ਦੀ, ਉਹ ਇਹ ਚਾਹੁੰਦੇ ਆ ਕਿ ਜਿਹੜੇ ਗਰੀਬ ਆ ਉਹ ਗਰੀਬ ਹੀ ਰਹਿਣ ਤੇ ਜਿਹੜੇ ਅਮੀਰ ਆ ਉਹਨਾਂ ਨੂੰ ਅਸੀਂ ਅਮੀਰ ਕਰ ਲਈਏ। ਇਹ ਇਹਨਾਂ ਦੀ ਸੋਚ ਹੈ, ਇਸ ਕਰਕੇ ਇਹਨਾਂ ਨੇ ਇਹ ਸਕੀਮ ਲੈ ਕੇ ਆਂਦੀ।
ਇੱਕ ਪਾਸੇ ਤਾਂ ਵਿਰੋਧ ਜਿਹੜਾ ਵਾ ਕਾਂਗਰਸ ਵੱਲੋਂ ਕੀਤਾ ਜਾ ਰਿਹਾ, ਬੀਜੇਪੀ ਤੁਹਾਡੇ ਤੇ ਬਿਆਨ ਦਾਗ ਰਹੀ ਹੈ, ਦੂਜੇ ਪਾਸੇ ਇਸੇ ਸਕੀਮ ਨੂੰ ਲੈ ਕੇ ਆਮ ਆਦਮੀ ਪਾਰਟੀ ਵੀ ਹਮਲਾਵਰ ਤੁਹਾਡੇ ਤੇ ਕਾਂਗਰਸ ਤੇ ਹੁੰਦੀ ਹੋਈ ਨਜ਼ਰ ਆ ਰਹੀ ਹੈ। ਪਿਛਲੇ ਦਿਨਾਂ ਵਿਧਾਨ ਸਭਾ ਸੈਸ਼ਨ ਸਪੈਸ਼ਲ ਬੁਲਾਇਆ ਗਿਆ ਸੀ, ਉਹਦੇ ਵਿੱਚ ਵੀ ਕਾਂਗਰਸ ਦੀ ਕਾਰਗੁਜ਼ਾਰੀ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਵੱਡੇ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਕਹਿੰਦੇ ਉੱਦਾਂ ਤਾਂ ਕਹਿੰਦੇ ਨੇ ਕਾਂਗਰਸੀ ਕਿ ਦਿੱਲੀ ਚਲੋ, ਦਿੱਲੀ ਚਲੋ, ਮੋਦੀ ਨੂੰ ਘੇਰਨ, ਪਰ ਵਿਧਾਨ ਸਭਾ ਵਿੱਚ ਤਾਂ ਜਿਹੜਾ ਵਾ ਟਿਕ ਕੇ ਬੈਠ ਨਹੀਂ ਸਕਦੇ।
ਦੇਖੋ, ਜਿਹੜੀ ਰੂਲਿੰਗ ਪਾਰਟੀ ਹੁੰਦੀ ਹੈ ਨਾ, ਉਹਦੇ ਕੋਲੇ ਹਰ ਤਰ੍ਹਾਂ ਦੇ ਪ੍ਰਿਵਿਲੇਜ, ਹਰ ਤਰ੍ਹਾਂ ਦੀ ਉਹਦੇ ਕੋਲੇ ਸਿਸਟਮ ਹੁੰਦਾ ਹੈ। ਚਲੋ ਦਿੱਲੀ, ਅਸੀਂ ਕਦੋਂ ਕਹਿੰਦੇ ਹਾਂ ਦਿੱਲੀ ਨਾ ਚਲੋ? ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਲੀਡ ਲੈਣ, ਅਸੀਂ ਕਦੋਂ ਕਹਿੰਦੇ ਨਹੀਂ ਜਾਣਾ? ਇਹ ਇਸ ਕਰਕੇ ਕਹਿੰਦੇ ਆ ਕਿ ਸਟੇਟਾਂ ਕੋਲੇ ਇਕੱਲੀ ਆਮ ਆਦਮੀ ਪਾਰਟੀ ਦੀ ਪ੍ਰੋਬਲਮ ਨਹੀਂ ਹੈ, ਇਹ ਸਾਰੀਆਂ ਸਟੇਟਾਂ ਦੀ ਪ੍ਰੋਬਲਮ ਹੈ। 40% ਪੈਸਾ ਕਿੱਥੋਂ ਆਊਗਾ ਜੀ? ਪੰਜਾਬ ਸਰਕਾਰ ਕੋਲ ਤਾਂ ਪੈਸੇ ਨਹੀਂ ਹੈ। ਇਹ ਇਸ ਕਰਕੇ ਕਹਿੰਦੇ ਆ ਐਂਡ ਠੀਕ ਕਹਿੰਦੇ ਨੇ।
ਸਾਨੂੰ ਦਿੱਲੀ ਜਾਣ 'ਚ ਕੋਈ ਆਪੱਤੀ ਨਹੀਂ ਹੈ, ਜਦੋਂ ਮਰਜ਼ੀ ਚੀਫ ਮਿਨਿਸਟਰ ਸਾਹਿਬ ਦਿੱਲੀ ਲੈ ਚੱਲਣ ਇਹਦੇ ਵਾਸਤੇ, ਕਿਉਂਕਿ ਕਾਂਗਰਸ ਇੱਕ ਐਸੀ ਜਮਾਤ ਹੈ ਜਿਹੜੀ ਦਲਿਤ ਪਰਿਵਾਰਾਂ ਦੀ ਵੀ ਰਾਖੀ ਕਰਦੀ ਹੈ ਤੇ ਗਰੀਬ ਪਰਿਵਾਰਾਂ ਦੀ ਵੀ ਰਾਖੀ ਕਰਦੀ ਹੈ। ਸੋ ਸਾਨੂੰ ਕੋਈ ਦਿੱਕਤ
ਰਵਨੀਤ ਬਿੱਟੂ ਕਹਿੰਦੇ ਨੇ ਕਿ 100 ਦਿਨ ਦੀ ਗੱਲ ਕੀਤੀ ਹੈ, 100 ਦਿਨ ਤਾਂ ਕੰਮ ਦੇ ਹੀ ਨਹੀਂ ਸਕੇ ਸਟੇਟਾਂ ਜਾਂ ਵੱਖ-ਵੱਖ। ਅਗਰ ਲੁਧਿਆਣੇ ਦੀ ਗੱਲ ਕੀਤੀ ਜਾਵੇ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਗੱਲ ਕੀਤੀ, 40 ਦਿਨ ਨਹੀਂ ਕੰਮ ਮਿਲਿਆ ਮਜ਼ਦੂਰਾਂ ਨੂੰ।
ਮੈਂ ਲੀਡਰ ਸਾਹਿਬਾਨਾਂ ਨੂੰ ਬੇਨਤੀ ਕਰਦਾ, ਜੇ 100 ਦਿਨ ਦਾ ਕੰਮ ਨਹੀਂ ਮਿਲਿਆ, 125 ਦਿਨ ਦਾ ਮਿਲ ਜੂਗਾ।
ਉਹ ਕਹਿੰਦੇ ਅਸੀਂ ਪ੍ਰੋਵੀਜ਼ਨਾਂ ਰੱਖ ਰਹੇ ਹਾਂ ਇਹਦੇ ਵਿੱਚ।
ਕਿਸ ਚੀਜ਼ ਦੀਆਂ ਪ੍ਰੋਵੀਜ਼ਨਾਂ ਰੱਖ ਰਹੇ ਹਾਂ? ਪਾਲਿਸੀ ਤਾਂ ਆਮ ਆਦਮੀ ਬੀਜੇਪੀ ਦੀ ਆ ਗਈ ਹੋਈ ਹੈ ਕਿ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ 125 ਦਿਨ ਕਰਤੇ, ਠੀਕ ਹੈ ਭਾਈ, ਪੈਸੇ ਤਾਂ ਦੇ ਦਿਓ। ਅਸੀਂ ਨਾਰੇ ਲਾਵਾਂਗੇ ਬੀਜੇਪੀ ਦੇ ਹੱਕ ਵਿੱਚ, ਪੈਸੇ ਦਿਓ, ਕੋਈ ਪ੍ਰੋਬਲਮ ਨਹੀਂ ਹੈ।
ਰਵਨੀਤ ਬਿੱਟੂ ਕਹਿੰਦੇ ਨੇ ਕਿ ਕਾਂਗਰਸ ਦੀ ਲੂਟ ਖਤਮ ਕੀਤੀ ਹੈ, ਇਸ ਕਰਕੇ ਚੀਕਾਂ ਵੱਜ ਰਹੀਆਂ।
ਕਿਹੜੀ ਲੂਟ, ਦੱਸੋ ਨਾ ਜੀ। ਬੀਜੇਪੀ ਦੇ ਲੀਡਰ ਸਾਹਿਬਾਨਾਂ ਨੂੰ ਮੈਂ ਪੁੱਛਦਾ, ਕਿਹੜੀ ਲੂਟ ਦੀ ਗੱਲ ਕਰ ਰਹੇ ਹੋ? ਦੱਸੋ ਨਾ ਕਿਹੜੀ ਲੂਟ ਹੈ?
ਭ੍ਰਿਸ਼ਟਾਚਾਰ ਹੁੰਦਾ ਸੀ।
ਅੱਜ ਦੀ ਡੇਟ ਵਿੱਚ ਯੂਪੀ ਵਿੱਚ, ਬਿਹਾਰ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ, ਬੜੀਆਂ ਹੋਰ ਸਟੇਟਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ। ਉੱਥੇ ਲੂਟ ਹੋ ਰਹੀ ਹੈ ਕਿ ਨਹੀਂ ਹੋ ਰਹੀ? ਪਹਿਲਾਂ ਤਾਂ ਬੀਜੇਪੀ ਦੇ ਲੀਡਰ ਹੀ ਜਵਾਬ ਦੇ ਦੇਣ। ਇਹ ਸਭ ਗੱਲਾਂ ਨੇ, ਗੱਲ ਮੁੱਦੇ ਦੀ ਹੈ ਕਿ ਜੇ ਬੀਜੇਪੀ ਸਰਕਾਰ ਦਲਿਤ ਪਰਿਵਾਰਾਂ ਦੀ, ਗਰੀਬ ਪਰਿਵਾਰਾਂ ਦੀ ਇੰਨੀ ਉਹ ਰਾਖੀ ਕਰਨੀ ਚਾਹੁੰਦੀ ਹੈ, ਚਲੋ ਮੰਨ ਲਿਆ 125 ਦੇ 150 ਦਿਨ ਕਰ ਦਿਓ ਤੇ ਪੈਸਾ ਦੇ ਦੇਣ। ਮੈਂ ਤਾਂ ਤੁਹਾਨੂੰ ਕਹਿਣਾ ਕੋਈ ਪ੍ਰੋਬਲਮ ਨਹੀਂ। ਅਸੀਂ
ਤੁਹਾਨੂੰ ਮੇਨ ਆਬਜੈਕਸ਼ਨ ਹੈ ਕਿ ਜਿਹੜਾ 10% ਸਟੇਟਾਂ ਦਾ ਕੱਟ ਤੇ ਵਧਾ ਕੇ 40% ਕੀਤਾ ਗਿਆ, ਇਹਦੇ ਤੇ ਮੇਨ ਆਬਜੈਕਸ਼ਨ ਹੈ।
100% ਹੈ। ਪੈਸੇ ਨਹੀਂ ਹੈਗੇ ਸਰਕਾਰਾਂ ਕੋਲੇ। ਕਿਉਂ ਨਹੀਂ? ਜੇ ਅਰਬਾਂ ਖਰਬਾਂ ਰੁਪਇਆ ਕਾਰਪੋਰੇਟਰ ਦਾ ਬੀਜੇਪੀ ਮਾਫ ਕਰ ਸਕਦੀ ਹੈ, 11.5 ਸਾਲ ਹੋ ਗਏ ਬੀਜੇਪੀ ਦੀ ਸਰਕਾਰ ਨੂੰ ਹਿੰਦੁਸਤਾਨ, ਇਹ ਗਰੀਬ ਪਰਿਵਾਰਾਂ ਤੇ ਗੰਡਾਸੇ ਕਿਉਂ ਯਾਰ? ਸਟੇਟਾਂ ਤੇ ਗੰਡਾਸੇ ਕਿਉਂ? ਮੈਂ ਉਹਨਾਂ ਸਟੇਟਾਂ ਨੂੰ ਵੀ ਕਹਿਣੇ ਚਾਹੁੰਦਾ, ਉਹਨਾਂ ਦੀ ਸਟੇਟਾਂ ਕਿਉਂਕਿ ਤਾਂ ਬੋਲ ਨਹੀਂ ਸਕਣਗੇ ਜਿਨ੍ਹਾਂ ਸਟੇਟਾਂ 'ਚ ਬੀਜੇਪੀ ਦਾ ਰੂਲ ਹੈ। ਉਹ ਤਾਂ ਮੁੱਖ ਮੰਤਰੀ ਵਿਚਾਰੇ ਮੰਮ ਨੇ, ਉਹ ਤਾਂ ਬੋਲ ਨਹੀਂ ਸਕਦੇ ਸੈਂਟਰ ਸਰਕਾਰ ਦੇ। ਦੁੱਖ ਉਹਨਾਂ ਨੂੰ ਵੀ ਹੈ, ਪੈਸਾ ਉਹਨਾਂ ਕੋਲੇ ਵੀ ਨਹੀਂ ਹੈ ਦੇਣ ਨੂੰ, ਲੇਕਿਨ ਉਹ ਕਿਉਂਕਿ ਬੀਜੇਪੀ ਉੱਪਰ ਹੈ, ਉਹ ਕਿਸੇ ਨਾ ਕਿਸੇ ਸਕੀਮ 'ਚ ਪਾ ਕੇ ਹੋਰ ਪੈਸੇ ਲੈ ਲੈਣਗੇ।
ਉਹ ਤਾਂ ਹਾਈ ਕਮਾਂਡ, ਕਿਸੇ ਵੀ ਪਾਰਟੀ ਦਾ ਹਾਈ ਕਮਾਂਡ ਹੁੰਦਾ, ਜਦੋਂ ਉਹਦੇ ਜਿਹੜਾ ਨੀਚਲਾ ਕਮਾਂਡ ਹੁੰਦਾ, ਉਹ ਉਹਨਾਂ ਦੀ ਭਾਸ਼ਾ ਬੋਲਦਾ ਹੀ ਹੁੰਦਾ ਵਾ। ਉਹ ਤਾਂ ਕਿਸੇ
ਮੈਂ ਕਹਿੰਦਾ ਜੀ, ਰਿਐਲਿਟੀ ਤੇ ਆ ਜਾਓ ਨਾ, ਦੇ ਦਿਓ ਸੈਂਟਰ ਨੂੰ ਕਹੋ ਪੈਸੇ। 125 ਦਿਨ ਵੀ ਮੰਨ ਲਿਆ, 150 ਦਿਨ ਕਰ ਦੇਣ, ਫੇਰ ਆਖਾਂਗੇ ਅਸੀਂ ਕਿ ਵਾਕਈ ਇਹ ਦਲਿਤ ਪਰਿਵਾਰਾਂ ਦੇ ਹੱਕ ਦੀ ਗੱਲ ਕਰਦੇ ਆ, ਗਰੀਬ ਪਰਿਵਾਰਾਂ ਦੇ ਹੱਕ ਦੀ ਗੱਲ ਕਰਦੇ ਆ।
ਡਾਕਟਰ ਸਾਹਿਬ, ਇੱਕ ਲਾਸਟ ਕੁਐਸਚਨ ਹੈ। ਇੱਕ 2027 ਨੂੰ ਲੈ ਕੇ ਸਾਰੇ ਤਿਆਰੀਆਂ ਕਰ ਰਹੇ ਹੋ, ਤੁਸੀਂ ਵੀ ਤਿਆਰੀਆਂ ਕਰ ਰਹੇ ਹੋ, ਤੇ ਪਰ ਤੁਹਾਡੇ ਪ੍ਰਧਾਨ ਅਮਰਿੰਦਰ ਸਿੰਘ raja warring ਕਹਿੰਦੇ ਨੇ ਕਿ 80 ਸੀਟਾਂ ਤੇ ਨਵੇਂ ਚਿਹਰੇ ਦੇਵਾਂਗੇ। ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਇਸ ਬਿਆਨ ਨੂੰ?
ਦੇਖੋ, raja warring ਸਾਹਿਬ ਸਾਡੇ ਪੰਜਾਬ ਦੇ ਪ੍ਰਧਾਨ ਨੇ, ਤੇ ਸਾਡੇ ਆਲ ਇੰਡੀਆ congress ਕਮੇਟੀ ਹੈ, ਜਿਹਦੇ ਵਿੱਚ ਖੜਗੇ ਸਾਹਿਬ ਜੀ ਨੇ, ਰਾਹੁਲ ਗਾਂਧੀ ਜੀ ਨੇ, ਪ੍ਰਿਯੰਕਾ ਜੀ ਹੈ, ਸੋਨੀਆ ਜੀ ਹੈ, ਸਾਡੇ ਜਨਰਲ ਸੈਕਟਰੀ ਕੇਸੀ ਵੈਨੂਗੋਪਾਲ ਜੀ, ਇਹ ਉਹਨਾਂ ਨੇ ਡਿਸਾਈਡ ਕਰਨਾ। ਅਸੀਂ ਤਾਂ ਕਾਂਗਰਸ ਦੇ ਸਿਪਾਹੀ ਹਾਂ। ਜੇ ਉਹਨਾਂ ਨੂੰ ਲੱਗਦਾ ਹੈ, ਜੋ Raja warring ਸਾਹਿਬ ਨੇ ਕਿਹਾ ਹੈ ਕਿ ਇੰਨੇ ਨਵੇਂ ਚਿਹਰੇ ਲੈ ਕੇ ਆਉਣੇ ਆ ਤੇ ਸਰਕਾਰ ਬਣਦੀ ਹੈ, ਸਾਨੂੰ ਕਿਸੇ ਨੂੰ ਕੋਈ ਆਪੱਤੀ ਨਹੀਂ ਹੈ। ਸਰਕਾਰ ਬਣਨੀ ਚਾਹੀਦੀ ਹੈ ਕਾਂਗਰਸ ਦੀ, ਹੋਰ ਕੋਈ ਪ੍ਰੋਬਲਮ ਨਹੀਂ। ਅਸੀਂ ਤਾਂ ਹਾਈ ਕਮਾਂਡ ਦੇ ਫੈਸਲੇ ਦੇ ਉੱਤੇ ਹੀ ਸਾਰਾ ਕੁਝ ਕਰਦੇ ਹਾਂ।
ਹਾਈ ਕਮਾਂਡ ਜੋ ਫੈਸਲਾ ਕਰੇਗੀ ਤੁਹਾਨੂੰ ਮਨਜ਼ੂਰ ਹੈ?
100% ਮਨਜ਼ੂਰ ਹੈ ਜੀ, ਕੋਈ ਦਿੱਕਤ ਮੈਂ ਕਿਹਾ ਜੀ ਬਿਲਕੁਲ ਕੋਈ ਕਿੰਤੂ ਪਰੰਤੂ ਨਹੀਂ।
ਪਰੰਤੂ ਨਹੀਂ। ਪਰ ਕੁਝ ਚਿਹਰੇ ਤਾਂ ਕਹਿੰਦੇ ਨੇ ਕਿ ਹਾਂ ਵੀ ਇਹ ਕਿੱਦਾਂ ਪੋਸੀਬਲ ਹੈ ਕਿ ਅਸੀਂ 80 ਸੀਟਾਂ ਦੇ ਨਵੇਂ ਚਿਹਰੇ ਆ ਜਾਣਗੇ?
ਦੇਖੋ, ਮੈਂ ਤਾਂ ਤੁਹਾਨੂੰ ਪਹਿਲਾਂ ਕਿ ਇਹ ਤਾਂ ਸਾਡੇ ਕਾਂਗਰਸ ਹਾਈ ਕਮਾਂਡ ਤੇ ਸਾਡੇ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਤੇ ਸਾਡੇ ਐਲਓਪੀ ਨੇ ਬਾਜਵਾ ਸਾਹਿਬ, ਰੰਧਾਵਾ ਸਾਹਿਬ ਨੇ, ਇਹਨਾਂ ਨੇ ਡਿਸਾਈਡ ਕਰਨਾ।
ਤੁਹਾਨੂੰ ਲੱਗਦਾ ਕਿ ਇਹ ਜਿਹੜਾ ਬਿਆਨ ਹੈ ਪ੍ਰੈਕਟੀਕਲ ਹੈਗਾ ਵਾ ਕਿ ਕੱਲਾ ਹਵਾ ਹਵਾ ਦੇ ਵਿੱਚ ਦਿੱਤਾ ਗਿਆ ਬਿਆਨ ਹੈ?
ਜੋ Raja warring ਸਾਹਿਬ ਨੇ ਬਿਆਨ ਦਿੱਤਾ ਹੈ, ਉਹਦੀ ਡੈਪਥ ਵਿੱਚ ਜਾ ਕੇ ਦੇਖੋ, ਉਹ ਸਹੀ ਨੇ।
ਤਿਆਰੀ ਤੁਹਾਡੀ, ਵੈਸੇ ਤੁਹਾਡੀ ਤਿਆਰੀ?
100% ਤਿਆਰੀ ਹੈ ਜੀ। ਪੰਜਾਬ ਦੇ ਵਿੱਚ ਕਾਂਗਰਸ ਸਰਕਾਰ 2027 ਚ ਬਣੇਗੀ।
ਪਰ ਆਪਸੀ ਗੁੱਟਬਾਜੀ ਨੂੰ ਲੈ ਕੇ ਬੜੀ ਗੱਲਾਂ ਹੋ ਰਹੀਆਂ।
ਜਿੱਥੇ ਚਾਰ ਭਾਂਡੇ ਹੁੰਦੇ ਆ, ਮਾੜੇ ਮੋਟੇ ਖੜਕਦੇ ਹੁੰਦੇ, ਪਰ ਪ੍ਰੋਪੋਗੰਡਾ ਬੀਜੇਪੀ ਦਾ ਤੇ ਆਮ ਆਦਮੀ ਪਾਰਟੀ ਦਾ। ਅਸੀਂ ਬਿਲਕੁਲ ਸਾਰੇ ਜਣੇ ਇਕੱਠੇ ਆ, 117 ਸੀਟਾਂ ਤੇ ਇਲੈਕਸ਼ਨ ਹੋਣਾ ਐਂਡ ਬੱਲੇ ਬੱਲੇ ਹੋ ਜੀ ਕਿ ਲੋਕ ਬਿਲਕੁਲ ਡਿਸਾਈਡ ਕਰ ਚੁੱਕੇ ਨੇ ਕਿ ਅਗਲੀ ਸਰਕਾਰ ਕਾਂਗਰਸ ਦੀ ਬਣੇਗੀ।
ਜੀ, ਧੰਨਵਾਦ ਜੀ। ਬਿਲਕੁਲ ਇਹ ਸੀਗੇ ਸਾਬਕਾ MLA Kuldeep vaid, ਕਹਿੰਦੇ ਨੇ ਕਿ ਲੋਕ ਬਿਲਕੁਲ ਡਿਸਾਈਡ ਕਰ ਬੈਠੇ ਨੇ ਕਿ ਅਗਲੀ ਸਰਕਾਰ ਕਾਂਗਰਸ ਦੀ ਹੋਵੇਗੀ ਤੇ ਹਾਈ ਕਮਾਂਡ ਦਾ ਜੋ ਫੈਸਲਾ ਹੋਏਗਾ ਉਸ ਨੂੰ ਖਿੜੇ ਮੱਥੇ ਜਿਹੜਾ ਵਾ ਪ੍ਰਵਾਨ ਕੀਤਾ ਜਾਏਗਾ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਾਲ, ਲੁਧਿਆਣਾ।